ਦੀਵਾਰ ਦੇਖ ਰਹੇ ਹੋ, 5 ਫੁੱਟੀ ਇਹ ਦੀਵਾਰ ਹੈ। ਇਹ ਦੀਵਾਰ ਸੀਮੈਂਟਡ ਬੈਰੀਕੇਡਾਂ ਦੀ ਹੈ ਤੇ ਇਸ ਤੋਂ ਪਿੱਛੇ ਜਾ ਕੇ ਕੁਝ ਜੇਕਰ ਫੁੱਟਾਂ ਦੀ ਦੂਰੀ ਤੇ ਗੱਲ ਕਰ ਲਈਏ ਤਾਂ ਕਿੱਲਾਂ ਲਾਈਆਂ ਗਈਆਂ ਨੇ, ਸੀਮੈਂਟ ਦੇ ਵਿੱਚ ਕਿੱਲਾਂ ਜਿਹੜੀਆਂ ਜ਼ਮੀਨ ਦੇ ਵਿੱਚ ਲਾਈਆਂ ਗਈਆਂ ਨੇ ਕਿ ਜੇਕਰ ਇਸ ਦੀਵਾਰ ਨੂੰ ਵੀ ਕਿਸਾਨ ਪਾਰ ਕਰ ਲੈਂਦੇ ਨੇ ਤਾਂ ਉਸ ਤੋਂ ਬਾਅਦ ਜੇਕਰ ਅੱਗੇ ਜੋ ਕਿੱਲਾਂ ਲਾਈਆਂ ਜਾਂ ਅੱਗੇ ਜੋ ਕੰਡਿਆਲੀ ਤਾਰ ਲਾਈ ਆ ਤੇ ਉਹਦੇ ਵਿੱਚ ਜ਼ਰੂਰ ਉਲਝ ਜਾਣਗੇ। ਆ ਕੰਧਾਂ ਲਾਤੀਆਂ 5-5 ਫੁੱਟ ਦੀਆਂ, ਇੱਥੇ ਲਾਤੀ, ਫਿਰ ਗਾਂਹ ਲਾਤੀ ਤੇ ਕਿੱਲਾਂ ਲਾਤੀਆਂ, ਤਾਰਾਂ ਲਾਤੀਆਂ, ਫਿਰ ਅੱਗੇ ਆਪ ਦੀ ਫੋਰਸ ਖੜੀ ਕਰਤੀ। ਤੇ ਰੋਕ ਲੈਣਗੇ? ਤੁਹਾਨੂੰ ਲੱਗਦਾ ਵੀ ਰੁਕ ਜਾਣਗੇ ਕਿਸਾਨ ਇੱਥੇ?
ਨਹੀਂ ਰੋਕ ਸਕਦੇ।
ਇਹ ਤਾਂ ਬੜੇ ਮਜ਼ਬੂਤ ਨੇ, ਇਹ ਤਾਂ ਭਾਰੇ ਬਹੁਤ ਨੇ।
ਕੋਈ ਮਜ਼ਬੂਤ ਨੇ, ਮੈਂ ਤੈਨੂੰ ਦੱਸਾਂ, ਠੀਕ ਹੈ, ਜੇ ਉਹਨਾਂ ਨੇ ਮਜ਼ਬੂਤੀ ਕੰਮ ਕਰ ਲਿਆ ਨਾ ਤੇ ਅਸੀਂ ਵੀ ਬੜਾ ਕੁਝ ਸਿੱਖ ਲਿਆ। ਇੱਕ ਬੰਦਾ ਜ਼ਬਾਨ ਕਰਕੇ ਮੁੱਕਰਦਾ ਹੈ, ਉਹ ਤੇ ਕਿਤੇ ਗੱਲ ਕਰਨ ਜੋਗਾ ਰਹਿੰਦਾ ਨਹੀਂ ਦਸਾਂ ਬੰਦਿਆਂ 'ਚ। ਸਾਡੇ ਨਾਲ ਉਹਨਾਂ ਕਰਕੇ ਤੇ ਕੋਈ ਅੱਜ ਤੱਕ ਤੁਸੀਂ ਪੜ੍ਹੇ ਲਿਖੇ ਹੋ, ਮੈਂ ਤੇ ਚੱਲ ਘੱਟ ਪੜ੍ਹਿਆ, ਤੇ ਸਾਡਾ ਕੋਈ ਬਣਿਆ ਹੈ, ਕੁਛ ਕੀਤਾ ਹੈ? ਕੋਈ ਕੀਤਾ ਹੈ? ਕੋਈ ਰੁਪਈਏ 10 ਵੀ ਕਿਸੇ ਮਾਫ ਕੀਤੇ? ਉਹ ਕੋਈ ਕੀਤਾ? ਅਡਵਾਨੀ ਦਾ ਤੇ ਯਾਰ ਕਰੋੜ ਕਈ ਲੱਖ ਰੁਪਈਆ ਕਰਜ਼ਾ ਮਾਫ ਹੋ ਗਿਆ ਸਾਰੇ ਪੰਜਾਬ ਦਾ, ਤੇ ਉਹਨਾਂ ਹੈ ਜੀ। ਸਾਨੂੰ ਇਹਨਾਂ ਨੇ ਦਿੱਤਾ ਕੀ? ਸਾਨੂੰ ਦੱਸੋ। ਕੋਈ ਕਿਸਾਨ ਮਰ ਜਾ ਕੇ 10 ਰੁਪਈਏ ਮਿਲਦੇ ਨੇ। ਉਹ ਜਿਹੜਾ ਹੈ ਉਹ ਪਟੇਲ ਦਾ ਸੀ ਬੁੱਤ, ਉਹਦੇ ਤੇ ਕਿੰਨੇ ਕਰੋੜ ਲਾਤਾ, ਦੂਜੇ ਲਾਤੇ, ਇਹ ਕਰਤਾ, ਉਹ ਕਰਤਾ। ਭਈ ਇਹਨਾਂ ਨੇ ਪੱਕੀਆਂ ਕੰਧਾਂ ਕਰ ਲਈਆਂ ਨੇ। ਕੋਠੀ ਬਣਾਉਣ ਲੱਗਿਆ ਪੁੱਤਰਾ 4-5 ਸਾਲ ਲੱਗ ਜਾਂਦੇ ਨੇ, ਤੇ ਜੇ ਢਾਣੀ ਹੈ ਤੇ ਮਹੀਨਾ ਵੀ ਨਹੀਂ ਲੱਗਦਾ।
ਅੱਛਾ,
ਤੇ ਇੱਧਰ ਪੰਜਾਬ ਦਾ ਵੀ ਕੰਮ ਵੱਧ ਗਿਆ ਤੇ ਭਾਵੇਂ 8 ਗੁਣਾ ਕਰ ਦੇਣ, ਇੱਧਰ ਪੰਜਾਬ ਵੀ ਬੁਰਾ ਹਾਲ ਹੋਇਆ ਪਿਆ।
ਠੀਕ ਹੈ।
ਸਾਡਾ ਤੇ ਇੱਕੋ ਕੰਮ ਵਾਧੂ ਹੈ।
ਇਹਨਾਂ ਨੇ ਵੀ ਇਹ ਵਾਅਦਾ ਕੀਤਾ ਵੀ ਲੰਘਣਾ ਭਾਵੇਂ ਟਰੈਕਟਰ ਉੱਤੋਂ ਦੀ ਲੰਘਾ ਦਿਓ।
ਵੀ ਇਹਨਾਂ ਨੂੰ 3-4 ਦਿਨ ਲੱਗ ਗਏ ਬਣਾਉਣ ਤੇ।
ਇਹਨਾਂ ਨੂੰ ਭਾਵੇਂ ਮਹੀਨਾ ਲੱਗ ਗਿਆ, ਮੈਨੂੰ ਨਹੀਂ ਪਤਾ।
ਅੱਛਾ,
ਸਾਡਾ ਤੇ ਆਨਾ ਨਾ 3-4 ਦਿਨ, ਮੈਂ ਆਖਿਆ 3-4 ਘੰਟਿਆਂ ਦਾ ਕੰਮ ਹੋਣਾ ਹੈ, 3-4 ਘੰਟਿਆਂ ਦਾ ਹੈ ਹੀ ਨਹੀਂ ਯਾਰ, ਆਏ ਤੇ ਗਏ, ਬਸ ਸਿੱਧੀ ਗੱਲ।
ਕੰਧਾਂ ਖੜੀਆਂ ਕਰਤੀਆਂ ਸੀ,
ਉਹ ਸਾਡੇ ਕੋਲ ਤੇ ਭਰਾਵਾ ਉਹ ਵੀ ਸਮਾਨ ਚੁੱਕਣਾ ਸਮੇਤ ਪੁਲ ਚੁੱਕ ਲਾਂਗੇ।
ਹੁਣ ਕੰਮ ਹੋਰ ਵਧੂਗਾ, ਹੁਣ ਬਹਾਨਾ ਛੱਡਤਾ, ਹੁਣ ਕੰਮ ਹੋਰ ਵਧੂਗਾ ਵੀਰ ਜੀ।
ਚੱਕ ਲਾਂਗੇ, ਹੁਣ ਚੱਕ ਲਾਂਗੇ।
ਇੰਨਾ ਬਾਹਰ ਆ ਗਿਆ, ਹੁਣ ਕੰਮ ਹੋਰ ਵਧੂਗਾ।
ਕਿਸਾਨੀ ਅੰਦੋਲਨ 2 ਯਾਨੀ ਕਿ ਕਿਸਾਨ ਪ੍ਰੋਟੈਸਟ 2 ਜਿਹੜਾ ਕਿ ਉਹ ਸ਼ੁਰੂ ਹੋਣ ਵਾਲਾ ਆ, ਕੁਝ ਸਮਾਂ ਰਹਿ ਗਿਆ। ਹਾਲਾਂਕਿ ਉਸ ਤੋਂ ਪਹਿਲਾਂ ਇੱਕ ਮੀਟਿੰਗ ਹੋਣੀ ਹੈ, ਉਸ ਮੀਟਿੰਗ ਤੋਂ ਬਾਅਦ ਹੀ ਫੈਸਲਾ ਲਿਆ ਜਾਵੇਗਾ ਕਿ ਇਸ ਨਵੇਂ ਕਿਸਾਨੀ ਅੰਦੋਲਨ ਦੀ ਰੂਪਰੇਖਾ ਕੀ ਹੋਵੇਗੀ। ਪਰ ਜੇਕਰ ਅਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਰੂਪਰੇਖਾ ਤੈਅ ਕਰ ਲਈ ਆ। ਮੇਰੇ ਪਿੱਛੇ ਤੁਸੀਂ ਇੱਕ ਦੀਵਾਰ ਦੇਖ ਰਹੇ ਹੋ, 5 ਫੁੱਟੀ ਇਹ ਦੀਵਾਰ ਹੈ। ਇਹ ਦੀਵਾਰ ਸੀਮੈਂਟਡ ਬੈਰੀਕੇਡਾਂ ਦੀ ਹੈ ਤੇ ਇਸ ਤੋਂ ਪਿੱਛੇ ਜਾ ਕੇ ਕੁਝ ਜੇਕਰ ਫੁੱਟਾਂ ਦੀ ਦੂਰੀ ਤੇ ਗੱਲ ਕਰ ਲਈਏ ਤਾਂ ਕਿੱਲਾਂ ਲਾਈਆਂ ਗਈਆਂ ਨੇ, ਸੀਮੈਂਟ ਦੇ ਵਿੱਚ ਕਿੱਲਾਂ ਜਿਹੜੀਆਂ ਜ਼ਮੀਨ ਦੇ ਵਿੱਚ ਲਾਈਆਂ ਗਈਆਂ ਨੇ ਕਿ ਜੇਕਰ ਇਸ ਦੀਵਾਰ ਨੂੰ ਵੀ ਕਿਸਾਨ ਪਾਰ ਕਰ ਲੈਂਦੇ ਨੇ ਤਾਂ ਉਸ ਤੋਂ ਬਾਅਦ ਜੇਕਰ ਅੱਗੇ ਜੋ ਕਿੱਲਾਂ ਲਾਈਆਂ ਜਾਂ ਅੱਗੇ ਜੋ ਕੰਡਿਆਲੀ ਤਾਰ ਲਾਈ ਆ ਤੇ ਉਹਦੇ ਵਿੱਚ ਜ਼ਰੂਰ ਉਲਝ ਜਾਣਗੇ, ਉਹਦੇ ਵਿੱਚ ਜਿਹੜਾ ਕਿ ਕਿਸਾਨਾਂ ਨੂੰ ਜੋ ਵਾਹਨ ਨੇ ਉਹ ਨੁਕਸਾਨੇ ਜਾਣਗੇ। ਤੇ ਉਸ ਤੋਂ ਬਾਅਦ ਫੇਰ ਜਿਹੜਾ ਕੀ ਹੈ ਇੱਕ ਦੀਵਾਰ ਜਿਹੜੀ 5 ਫੁੱਟੀ ਕੰਧ ਦੀ ਸੀਮੈਂਟਡ ਦੀਵਾਰ ਆ, ਉਹ ਵੀ ਜਿਹੜੀ ਫਿਰ ਖੜੀ ਕੀਤੀ ਗਈ। ਤੇ ਉਸ ਤੋਂ ਬਾਅਦ ਬੈਰੀਕੇਡ ਨੇ ਜਾਂ ਜੋ ਵੱਖੋ ਵੱਖਰੀਆਂ ਤਕਨੀਕਾਂ ਨੇ ਉਹਨਾਂ ਦੇ ਜੁੜੇ ਹੋਏ ਵਾਹਨ ਜਿਹੜੇ ਨੇ ਉਹ ਕਿਸਾਨਾਂ ਦੇ ਰੋਕਣ ਦੇ ਲਈ ਉੱਥੇ ਖੜਾਏ ਗਏ ਨੇ। ਪਰ ਇਸ ਸਭ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਲੋਕਾਂ ਦੇ ਵਿੱਚ ਇਹ ਬੈਰੀਕੇਡ ਦੇਖ ਕੇ ਲੋਕਾਂ ਦੇ ਮਨ 'ਚ ਕੀ ਆਉਂਦਾ ਹੈ, ਕਿਉਂਕਿ ਇੱਥੋਂ ਹੀ ਪਿਛਲੇ ਕਿਸਾਨੀ ਅੰਦੋਲਨ ਦੀ ਸ਼ੁਰੂਆਤ ਹੋਈ ਸੀ। ਜਦੋਂ ਦਿੱਲੀ ਵੱਲ ਨੂੰ ਵਧਣਾ ਸੀ ਤਾਂ ਸਭ ਤੋਂ ਪਹਿਲਾਂ ਸਾਨੂੰ ਇਸ ਜਗ੍ਹਾ ਤੋਂ ਅਜਿਹੀਆਂ ਤਸਵੀਰਾਂ, ਟਾਕਰੇ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਸੀ, ਜਦੋਂ ਨੌਜਵਾਨਾਂ ਨੇ ਕਿਸਾਨ ਆਗੂਆਂ ਦੇ ਨਾਲ ਅੱਗੇ ਵਧੇ, ਇੱਥੇ ਵੱਡੇ ਵੱਡੇ ਟਿੱਪਰ ਪਾਸੇ ਕੀਤੇ ਗਏ, ਇੱਥੋਂ ਹੀ ਬੈਰੀਕੇਡ ਪਾਸੇ ਕੀਤੇ ਗਏ ਤੇ ਇਸੇ ਰੋਡ ਤੋਂ ਅੱਗੇ ਹੁੰਦੇ ਹੋਏ ਹਰਿਆਣਾ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਪਾਰ ਕਰਕੇ ਫਿਰ ਦਿੱਲੀ ਜਾ ਕੇ ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਸ਼ਾਹਜਹਾਂਪੁਰ ਬਾਰਡਰ ਤੇ, ਵੱਖੋ ਵੱਖਰੇ ਬਾਰਡਰਾਂ ਤੇ ਮੋਰਚੇ ਲਾਏ। ਉਹ ਮੋਰਚਾ ਲੰਮਾ ਸਮਾਂ ਚੱਲਿਆ। ਹਾਲਾਂਕਿ ਉਸ ਤੋਂ ਬਾਅਦ ਖੇਤੀ ਕਾਨੂੰਨ ਰੱਦ ਹੋਣ ਤੋਂ ਬਾਅਦ ਉਹ ਮੋਰਚਾ ਮੁਲਤਵੀ ਕੀਤਾ ਗਿਆ ਤੇ ਹੁਣ ਦੁਬਾਰਾ ਉਸ ਦਾ ਅਧਿਆਇ ਲਿਖਣ ਦੀ ਕਵਾਇਦ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ। ਮੇਰੇ ਨਾਲ ਕੁਝ ਸਥਾਨਕ ਲੋਕ ਨੇ ਜੋ ਸ਼ੰਭੂ ਬਾਰਡਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨੇ ਤੇ ਜੋ ਦੇਖਣ ਆਏ ਨੇ ਕਿ ਜਿਹੜੇ ਪੁਲਿਸ ਦੇ, ਹਰਿਆਣਾ ਪ੍ਰਸ਼ਾਸਨ ਦੇ ਪ੍ਰਬੰਧ ਨੇ ਉਹ ਕਿਹੋ ਜਿਹੇ ਨੇ ਤੇ ਵਿਉਂਤਬੰਦੀਆਂ ਕਈ ਤਰ੍ਹਾਂ ਦੀਆਂ ਬਣਾਈਆਂ ਜਾ ਰਹੀਆਂ ਨੇ। ਗੁਰੂ ਦੇ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਨਾਮ ਜਾਣਨਾ ਚਾਹਾਂਗੇ ਤੁਹਾਡਾ।
ਨਾਮ ਮੇਰਾ ਬਲਿਹਾਰ ਸਿੰਘ।
ਬਲਿਹਾਰ ਸਿੰਘ। ਤੇ ਪਹਿਲਾਂ ਵੀ ਕਿਸਾਨੀ ਅੰਦੋਲਨ ਹੋਇਆ, ਉਹਦੇ ਵਿੱਚ ਸ਼ਮੂਲੀਅਤ ਕੀਤੀ ਸੀ ਤੁਸੀਂ?
ਪਹਿਲਾਂ ਪੁੱਤਰਾ ਇੱਥੇ ਅਸੀਂ ਬੜਾ ਚਿਰ ਰਹੇ।
ਅੱਛਾ,
ਇੱਥੇ ਦੀਪ ਸਿੱਧੂ ਦਾ ਤੰਬੂ ਹੁੰਦਾ ਸੀ।
ਠੀਕ ਹੈ,
ਤੇ ਫਿਰ ਮੈਂ ਰਾਤ ਨੂੰ ਇੱਥੇ ਆ ਜਾਣਾ, ਦਿਨੇ ਰੇਲਾਂ ਵਾਲੇ ਉੱਥੇ ਟੁਰ ਜਾਣਾ ਕਰਨ ਸ਼ੰਭੂ।
ਠੀਕ ਹੈ, ਠੀਕ ਹੈ।
ਤੇ ਫਿਰ ਮੈਂ ਇੱਕ ਸਾਲ ਰਿਹਾ ਉੱਥੇ।
ਅੱਛਾ, ਦਿੱਲੀ, ਠੀਕ ਹੈ।
ਦਿੱਲੀ ਟਿੱਕਰੀ ਬਾਰਡਰ ਤੇ ਮੈਂ ਰਿਹਾ। ਜਾਂਦਿਆਂ ਇੱਕ ਮੈਂ ਟਰੱਕ ਦੀ ਬਾਡੀ ਜੀ ਸਾਂਭ ਲਈ ਤੇ ਉਹਦੇ 'ਚ ਆਪਣਾ ਬੋਰੀ ਬਿਸਤਰਾ ਰੱਖ ਲਿਆ। ਫਿਰ ਮੈਂ ਡਾਕਟਰਾਂ ਨੂੰ ਦੇ ਦਿੱਤਾ, ਫਿਰ ਟਰੇਡੀਆਂ 'ਚ ਰਹੇ ਅਸੀਂ।
ਅੱਛਾ
ਤੇ ਉੱਥੇ ਹੁੰਦੇ ਹਾਂ ਅਸੀਂ।
ਅੱਛਾ, ਜਦੋਂ ਪਹਿਲਾਂ ਕਿਸਾਨੀ ਅੰਦੋਲਨ ਲੜਿਆ ਉਦੋਂ ਇੱਥੇ ਸ਼ੰਭੂ ਐਦਾਂ ਦੇ ਤਿਆਰੀ ਨਹੀਂ ਕੀਤੀ ਸੀ ਪੁਲਿਸ ਪ੍ਰਸ਼ਾਸਨ ਦੇ?
ਮੈਂ ਪੁੱਤਰ ਇੱਥੇ ਇੱਧਰ ਨਹੀਂ ਸਾਂ ਆਇਆ।
ਠੀਕ ਹੈ।
ਅਸੀਂ ਨਾ ਕੋਈ ਮੈਨੂੰ ਨਾਲ ਦਿਆਂ ਨਾਲ ਨਾ ਖੜਿਆ ਤੇ ਅਸੀਂ ਟੁਰ ਗਏ ਹਾਂ ਉੱਧਰ ਖਨੌਰੀ ਵੱਲ।
ਖਨੌਰੀ ਵਾਲੇ ਪਾਸੇ ਤੁਸੀਂ ਆਏ ਉਗਰਾਹਾਂ ਜਥੇਬੰਦੀ।
ਉੱਥੇ ਜਦੋਂ ਸਾਨੂੰ ਪਤਾ ਲੱਗਾ ਵੀ ਇੱਥੇ ਕੰਮ ਬਣ ਗਿਆ ਹੈ ਤੇ ਅਸੀਂ ਜਾ ਕੇ ਚਾਹ ਪੀ ਲਈ ਸੀ ਉੱਥੇ।
ਠੀਕ, ਠੀਕ ਹੈ। ਹੂੰ
ਤੇ ਬੰਦਿਆਂ ਨੇ ਸਲਾਹ ਕੀਤੀ ਵੀ ਚਲੋ ਅੱਗੇ ਚੱਲੀਏ, ਅੱਗੇ ਚੱਲੀਏ। ਫਿਰ ਪ੍ਰਧਾਨ ਆਖਣ ਲੱਗੇ ਵੀ ਆਪਾਂ ਜਾਣਾ ਵੇਖੋ ਕਿਸੇ ਦੇ ਘਰ, ਜ਼ਬਰਦਸਤੀ ਵੜਨਾ ਹੈ ਤੇ ਆਪਾਂ ਨਾ ਜਾਈਏ।
ਹੂੰ
ਉਧਰੋਂ 200 ਮੁੰਡਾ ਆਇਆ ਤੇ ਪੁਲਿਸ ਵਾਲਿਆਂ ਨੂੰ ਉਹਨਾਂ ਆਖਿਆ ਵੀ ਹਮਾਰੇ ਘਰ ਆਉਂਦੇ ਨੇ ਪਏ, ਤਾਂ ਤੁਸੀਂ ਕੌਣ ਰੋਕਣਾ?
ਹੂੰ
ਪੁਲਿਸ ਵਾਲੇ ਟੁਰ ਗਏ। ਸਾਡੇ 5-7 ਮੁੰਡੇ ਭੱਜੇ, ਉਹਨਾਂ ਨੂੰ ਬੰਦਿਆਂ ਨੇ ਡੱਕਿਆ ਵੀ ਨਾ ਜਦੋਂ ਜਾਂਦੇ ਨੇ ਵੀ ਕੀ ਲੋੜ ਏ।
ਠੀਕ ਹੈ, ਠੀਕ।
ਤੇ ਉਹ ਰਾਹ ਸਵਾਰਾ ਉਹਨਾਂ ਦਾ ਸਮਾਨ ਸਮੂਨ ਕਰਕੇ ਅਸੀਂ ਤੇ ਸਵੇਰੇ ਅਸੀਂ ਟੁਰ ਗਏ ਹਾਂ।
ਉਹ ਤੇ ਸਾਲ
ਯਾ ਬਾਪੂ ਜੀ, ਜਿਹੜਾ ਹੁਣ ਆ ਮੈਂ ਇੱਕ ਸਮਝਣਾ ਚਾਹੂੰਗਾ, ਜਿਹੜੇ ਪਿਛਲੇ ਵਾਰੀ ਬੈਰੀਕੇਡ ਸੀ ਉਹ ਕੁਝ ਹੋਰ ਸੀ, ਪਿਛਲੀ ਵਾਰੀ ਪ੍ਰਸ਼ਾਸਨ ਦੀ ਤਿਆਰੀ ਹੋਰ ਸੀ, ਹੁਣ ਤਾਂ ਕਹਿੰਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਿੱਖਣ ਨੂੰ ਮਿਲ ਗਿਆ ਕਿਸਾਨੀ ਅੰਦੋਲਨ, ਕਿਸਾਨ ਰੋਕਣੇ ਕਿਵੇਂ ਆ। ਆ ਕੰਧਾਂ ਲਾਤੀਆਂ 5-5 ਫੁੱਟ ਦੀਆਂ, ਇੱਥੇ ਲਾਤੀ, ਫਿਰ ਗਾਂਹ ਲਾਤੀ, ਉੱਥੇ ਕਿੱਲਾ ਲਾਤੀਆਂ, ਤਾਰਾਂ ਲਾਤੀਆਂ, ਫਿਰ ਅੱਗੇ ਆਪ ਦੀ ਫੋਰਸ ਖੜੀ ਕਰਤੀ। ਇਹ ਰੋਕ ਲੈਣਗੇ? ਤੁਹਾਨੂੰ ਲੱਗਦਾ ਵੀ ਰੁਕ ਜਾਣਗੇ ਕਿਸਾਨ ਇੱਥੇ?
ਨਹੀਂ ਰੋਕ ਸਕਦੇ।
ਇਹ ਤਾਂ ਬੜੇ ਮਜ਼ਬੂਤ ਨੇ, ਇਹ ਤਾਂ ਭਾਰੇ ਬਹੁਤ ਨੇ।
ਕੋਈ ਨਹੀਂ ਮਜ਼ਬੂਤ ਨੇ, ਮੈਂ ਤੈਨੂੰ ਦੱਸਾਂ, ਠੀਕ ਹੈ, ਜੇ ਉਹਨਾਂ ਨੇ ਮਜ਼ਬੂਤੀ ਕੰਮ ਕਰ ਲਿਆ ਨਾ ਤੇ ਅਸੀਂ ਵੀ ਬੜਾ ਕੁਝ ਸਿੱਖ ਲਿਆ।
ਹੂੰ
ਸਾਡੇ ਨਾਲ ਜ਼ਬਾਨ ਕਰਕੇ, ਇੱਕ ਬੰਦਾ ਜ਼ਬਾਨ ਕਰਕੇ ਮੁੱਕਰਦਾ ਹੈ, ਉਹ ਤੇ ਕਿਤੇ ਗੱਲ ਕਰਨ ਜੋਗਾ ਰਹਿੰਦਾ ਨਹੀਂ ਦਸਾਂ ਬੰਦਿਆਂ 'ਚ।
ਹੂੰ ਠੀਕ ਹੈ,
ਸਾਡੇ ਨਾਲ ਉਹਨਾਂ ਕਰਕੇ ਤੇ ਕੋਈ ਅੱਜ ਤੱਕ ਤੁਸੀਂ ਪੜ੍ਹੇ ਲਿਖੇ ਹੋ, ਮੈਂ ਤੇ ਚੱਲ ਘੱਟ ਪੜ੍ਹਿਆ, ਤੇ ਸਾਡਾ ਕੋਈ ਬਣਿਆ ਹੈ, ਕੁਝ ਕੀਤਾ ਹੈ?
ਠੀਕ ਹੈ।
ਕੋਈ ਕੀਤਾ ਹੈ? ਕੋਈ ਰੁਪਈਏ 10 ਵੀ ਕਿਸੇ ਮਾਫ ਕੀਤੇ ਉਹ ਕੋਈ ਕੀਤਾ ਹੈ?
ਹੂੰ
ਅਡਵਾਨੀ ਦਾ ਤੇ ਯਾਰ ਕਰੋੜ ਕਈ ਲੱਖ ਰੁਪਈਆ ਕਰਜ਼ਾ ਮਾਫ ਹੋ ਗਿਆ ਸਾਰੇ ਪੰਜਾਬ ਦਾ, ਤੇ ਉਹਨਾਂ ਹੈ ਵੀ ਨਹੀਂ ਉਹਦਾ ਇਕੱਲੇ ਬੰਦੇ ਦਾ ਹੈ।
ਹੂੰ
ਤੇ ਇੱਥੇ ਦੇ 2-300, 2-3 ਕਰੋੜ ਪੰਜਾਬ 'ਚ ਹੋਣਾ ਹੀ ਹੈ ਤੁਹਾਡੇ ਸਾਡੇ ਵਰਗਾ ਵਿੱਚ ਹੀ ਦੂਜੇ ਤੀਜੇ ਸਾਰ।
ਹੂੰ
ਮੈਂ ਨਹੀਂ ਸਮਝਦਾ ਵੀ ਇਹ ਹਿੰਦੂ ਏ, ਇਹ ਸਿੱਖ ਏ, ਇਹ
ਨਹੀਂ, ਇਹ ਸਮਝਣਾ ਵੀ ਨਹੀਂ ਚਾਹੀਦਾ, ਪੰਜਾਬ ਦੀ ਖੂਬਸੂਰਤੀ ਇਹ ਹੈ।
ਆਪਾਂ ਵੇਖੋ, ਆਪਾਂ ਇੱਕ ਆ। ਹੁਣ ਆਪਾਂ ਜਿੰਨੇ ਖਲੋਤੇ ਆ, ਕਿਸੇ ਨੂੰ ਵੇਖ ਲਓ, ਖੂਨ ਉਹਨਾਂ ਦਾ ਇੱਕ ਏ, ਕੱਪੜੇ ਪਾਏ ਨੇ, ਰੋਟੀ ਪਾਣੀ ਸਾਰੇ ਖਾਂਦੇ, ਕਿਸੇ ਦਸਤਾਰ ਬੱਧੀ, ਕਿਸੇ ਨਹੀਂ ਬੱਧੀ।
ਹੂੰ
ਇਹ ਨਹੀਂ ਸਮਝਣਾ ਚਾਹੀਦਾ ਇਹਨਾਂ ਦਾ ਤੇ ਇਹ ਵੇ ਵੀ ਇਹ ਸਿੱਖ ਏ ਤੇ ਇਹਨਾਂ ਨੂੰ ਹੀ ਦੱਬੀਏ। ਤੇ ਜਦੋਂ 66 ਦੇ ਵਿੱਚ ਮੈਨੂੰ ਪਤਾ, ਮੈਂ
ਠੀਕ ਹੈ, ਇਹ ਜੀ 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 ਜੀ
ਚੰਗੀ ਤਰ੍ਹਾਂ ਪਤਾ ਹੈ, ਪੜ੍ਹ ਪੁੜ ਕੇ ਮੈਂ ਥੋੜਾ ਜਿਹਾ ਪੜ੍ਹਿਆ, ਹਟ ਗਿਆ ਹਾਂ। ਤੇ ਉਦੋਂ ਵੇਖ ਲਓ ਵੀ ਇੱਥੇ ਰੋਟੀ ਪਾਣੀ ਨਹੀਂ ਸੀ, ਇਹ ਕੰਮ ਖਰਾਬ ਹੀ ਸੀ, ਕੰਮ ਖਰਾਬ ਹੀ ਤੇ ਚਲੋ ਲੋਕਾਂ ਨੇ ਪਾਣੀ ਵੀ ਆਪਣੇ ਖਰਾਬ ਕਰ ਲਿਆ, ਆਪਣੀਆਂ ਸਿਹਤਾਂ ਵੀ ਖਰਾਬ ਕਰ ਲਈਆਂ, ਸਾਰਾ ਕੁਝ ਹੋ ਗਿਆ। ਸਾਨੂੰ ਇਹਨਾਂ ਨੇ ਦਿੱਤਾ ਕੀ? ਸਾਨੂੰ ਦੱਸੋ, ਕੋਈ ਕਿਸਾਨ ਮਰ ਜਾ ਕੇ 10 ਰੁਪਏ ਮਿਲਦੇ ਨੇ? ਉਹ ਜਿਹੜਾ ਹੈ ਉਹ ਪਟੇਲ ਦਾ ਸੀ ਬੁੱਤ, ਉਹਦੇ ਤੇ ਕਿੰਨੇ ਕਰੋੜ ਲਾਤਾ, ਦੂਜੇ ਲਾਤੇ, ਇਹ ਕਰਤਾ, ਉਹ ਕਰਤਾ। ਕੋਈ ਵੇਖਣਾ ਚਾਹੀਦਾ, ਜਿਹੜਾ ਰੱਜ ਕੇ ਰੋਟੀ ਖਵਾਦਾ ਨਾ ਇੱਕ ਦਿਨ, ਉਹਦਾ ਵੀ ਗੁਣ ਯਾਦ ਰੱਖਣਾ ਚਾਹੀਦਾ।
ਠੀਕ ਹੈ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ।
ਤੇ ਇਹ ਜਿਹੜਾ ਇਹ ਆ ਜਿਹੜੇ ਲਾਏ ਨਾ, ਇਹਨਾਂ ਨੇ ਕਰ ਲਿਆ ਨਾ ਕੰਮ ਭਈ ਇਹਨਾਂ ਨੇ ਪੱਕੀਆਂ ਕੰਧਾਂ ਕਰ ਲਈਆਂ ਨੇ।
ਜੀ।
ਕੋਠੀ ਬਣਾਉਣ ਲੱਗਿਆ ਪੁੱਤਰਾ 4-5 ਸਾਲ ਲੱਗ ਜਾਂਦੇ ਨੇ, ਤੇ ਜੇ ਢਾਣੀ ਤੇ ਮਹੀਨਾ ਵੀ ਨਹੀਂ ਲੱਗਦਾ।
ਅੱਛਾ,
ਬਸ ਹੈਂ,
ਮੈਂ ਕੀ ਸਮਝਾਂ ਹੁਣ, ਮੈਂ ਕੀ ਸਮਝਾਂ ਵੀ ਇਹਨਾਂ ਨੂੰ 3-4 ਦਿਨ ਲੱਗ ਗਏ ਬਣਾਉਣ ਤੇ?
ਇਹਨਾਂ ਨੂੰ ਭਾਵੇਂ ਮਹੀਨਾ ਲੱਗ ਗਿਆ, ਮੈਨੂੰ ਨਹੀਂ ਪਤਾ।
ਅੱਛਾ,
ਸਾਡਾ ਤੇ ਆਨਾ ਨਾ 3-4 ਦਿਨ, ਮੈਂ ਆਖਿਆ ਏ 3-4 ਘੰਟਿਆਂ ਦਾ ਕੰਮ ਹੋਣਾ ਹੈ, 3-4 ਘੰਟਿਆਂ ਦਾ ਹੈ ਹੀ ਨਹੀਂ ਯਾਰ, ਆਏ ਤੇ ਗਏ, ਬਸ ਸਿੱਧੀ ਗੱਲ।
ਇਹ ਕੰਧਾਂ 5-5 ਫੁੱਟ ਕੰਧਾਂ ਜਿਹੜੀਆਂ ਲਾਈਆਂ ਨੇ, ਇਹ ਬਜ਼ੁਰਗਾਂ ਦਾ ਕਹਿਣਾ ਹੈ ਵੀ ਅਸੀਂ ਤਾਂ ਆਏ ਤੇ ਫਿਰ ਅਸੀਂ ਇਹ ਪਾਰ ਕਰਕੇ ਗਏ।
ਮੈਂ ਚਾਹ ਦਾ ਉਹਨਾਂ ਸੁਨੇਹਾ ਦੇ ਦਿੱਤਾ ਵੀ ਚਾਹ ਸਾਡੀ ਬਣਾ ਛੱਡਿਆ, ਸਵੇਰੇ ਅਸੀਂ ਉਹ ਤੁਹਾਡੇ ਕੋਲ ਹੀ ਪੀਵਾਂਗੇ।
ਅੱਛਾ, ਕੀ ਕਹਿੰਦੇ ਫਿਰ?
ਉਹ ਆਂਦੇ ਠੀਕ ਹੈ, ਚੰਗਾ।
ਅੱਛਾ, ਲੌਂਗ ਲਾਚੀਆਂ ਵਗੈਰਾ ਕਹਿ ਦੇਣੀਆਂ ਸੀ ਵੀ ਤਾਂ ਜ਼ੋਰ ਤਾਂ ਚਾਹੀਦਾ ਹੀ ਹੈ ਨਾ।
ਬਸ ਲਾਚੀਆਂ ਨੂੰ ਚਾਹੀ ਵੇ, ਅਸੀਂ ਘਰ ਕਿਹੜੀ ਲਾਚੀਆਂ ਵਾਲੀ ਪੀਂਦੇ ਆ, ਸਿੱਧੀ ਜੀ ਗੱਲ ਏ।
ਹਾਂ,
ਕਰ ਕਿੱਥੇ ਲਾਚੀਆਂ ਵਾਲੀ ਪੀਤੀ ਜਾਂਦੀ ਜ਼ਿਮੀਂਦਾਰਾਂ ਕੋਲੋਂ, ਅਸੀਂ ਤੇ ਦੂਜੀ ਪੀ ਲਾਂਗੇ।
ਠੀਕ ਹੈ, ਸਾਦੀ।
ਸਪਰੇਟੇ ਦੀ ਨਾ ਬਿਆਨ। ਅੱਛਾ, ਇੱਥੇ ਸਪਰੇਟਾ ਆਉਣਾ ਵੀ ਨਹੀਂ।
ਅੱਛਾ,
ਸਪਰੇਟਾ ਤੇ ਜ਼ਿਮੀਂਦਾਰ ਪੇਂਡੂ ਇਲਾਕਾ ਤੇ ਸਪਰੇਟਾ ਕਿੱਥੋਂ ਆਏਗਾ? ਇੱਥੇ ਮੱਝਾਂ ਦੇ ਦੁੱਧ ਹੀ ਆਏਗਾ।
ਹਾਂ, ਇਹਦਾ ਤਾਂ ਖਾਲਸ ਹੀ ਆਉਣਾ ਹੈ।
ਉਹ ਨਾ ਹੋਰ
ਚਲੋ, ਕੀ ਨਾਮ ਹੈ ਜੀ?
ਮਨਜੀਤ ਸਿੰਘ ਜੀ।
ਮਨਜੀਤ ਜੀ, ਪਹਿਲਾਂ ਵਾਲੇ ਜਿਹੜੇ ਇੱਥੋਂ ਅੰਦੋਲਨ ਦੇ ਪਲ ਸੀ, ਤਸਵੀਰਾਂ ਸੀ, ਉਹ ਤੁਹਾਨੂੰ ਯਾਦ ਹੋਣਗੀਆਂ, ਉਹਨਾਂ ਤੋਂ ਹੁਣ ਕਿੰਨੀਆਂ ਕੁ ਵੱਖਰੀਆਂ ਨੇ ਇਹ?
ਇਹ ਭਰਾ ਮੇਰੇ ਉਹਨਾਂ ਨਾਲੋਂ 4 ਗੁਣਾ ਵੱਖਰੀਆਂ ਨੇ।
ਅੱਛਾ, ਵੱਧ ਗਿਆ ਕੰਮ ਹੁਣ 4 ਗੁਣਾ।
ਇਹ ਵੱਧ ਗਿਆ ਕੰਮ, ਤੇ ਇੱਧਰ ਪੰਜਾਬ ਦਾ ਵੀ ਕੰਮ ਵੱਧ ਗਿਆ ਤੇ ਭਾਵੇਂ 8 ਗੁਣਾ ਕਰ ਦੇਣਾ।
ਠੀਕ ਹੈ,
ਇੱਧਰ ਪੰਜਾਬ ਵੀ ਓਵਰਆਲ ਹੋਇਆ ਪਿਆ।
ਸਾਡਾ ਤਾਂ ਇੱਕੋ ਕੰਮ ਵਾਧੂ ਏ।
ਇਹਨਾਂ ਨੇ ਵੀ ਇਹ ਵਾਅਦਾ ਕੀਤਾ ਵੀ ਲੰਘਣਾ ਭਾਵੇਂ ਟਰੈਕਟਰ ਉੱਤੋਂ ਦੀ ਲੰਘਾ ਦਈਏ, ਤੇ ਜਾਂ ਫਿਰ ਘੱਗਰ ਦੇ
ਨਹੀਂ, ਨਾ ਨਾ, ਇਹ ਕੰਮ ਨਹੀਂ। ਉਹ ਚੱਲ ਕੋਈ ਨੀ ਯਾਰ, ਇਹ ਤਾਂ
ਅੱਛਾ,
ਵਿੱਚੋਂ ਬਣਾ ਦੇਣਾ।
ਮਾਮੂਲੀ ਏ।
ਠੀਕ ਹੈ,
ਘੱਗਰ ਦੇ ਵਿੱਚ ਜੇ ਅਸੀਂ 5-7 ਲਿਆਵਾਂਗੇ, ਰਾਹ ਬਣਾ ਦਿਆਂਗੇ, ਲੰਘ ਜਾਂਗੇ ਵਾਹਿਗੁਰੂ ਕਹਿ ਕੇ।
ਅੱਛਾ,
ਪਹਿਲਾਂ ਤਾਂ ਖੱਟਰ ਨੂੰ ਆਨੇ ਆ ਵੀ ਤੇਰੇ ਅੱਗੇ ਬੇਨਤੀ ਹੈ ਭਰਾਵਾ, ਤੂੰ ਰਹਿ ਗਏ ਤੇਰੇ ਆ
ਹਾਂ
ਕੋਈ ਬੇਨਤੀ ਬੁਨਤੀ ਨਹੀਂ।
2-4 ਮਹੀਨੇ, ਆਪਣਾ ਕਰ ਲੈ ਰਾਜਪਾਟ, ਤੈਨੂੰ ਹਰਿਆਣੇ ਦੇ ਲੋਕਾਂ ਨੇ ਰੋਲ ਦੇਣਾ।
ਹਾਂ, ਠੀਕ ਹੈ,
ਤੇ ਜੇ ਨਹੀਂ ਤੂੰ ਇਹ ਸਾਡੇ ਨਾਲ ਇਸ ਤਰ੍ਹਾਂ ਵਤੀਰਾ ਕਰੇਗਾ, ਹੁਣ ਸਾਡੀ ਇਹ ਕੋਈ ਜਨਾਨੀ ਬਿਮਾਰ ਹੋਇਆ ਦੱਸੋ ਕਿਵੇਂ ਲੰਘੇਗੀ? ਕਿਸੇ ਬੱਚਾ ਆਉਣ ਵਾਲਾ ਕਿਵੇਂ ਲੰਘੇਗੀ?
ਹਾਂ ਹਾਂ,
ਹੈਂ, ਕੋਈ ਬਿਮਾਰ ਹੋ ਜਾਏ ਦੱਸੋ, ਸਾਡਾ ਆਉਣਾ ਜਾਣਾ ਹੀ ਅੰਬਾਲੇ ਵੇ, ਕਿੱਧਰੋਂ ਦੀ ਜਾਵਾਂਗੇ ਦੱਸੋ?
ਅੱਛਾ,
ਹਾਂ, ਸਾਡਾ ਵਰਤਵਾਰਾ ਸਭ ਅੰਬਾਲੇ ਵੇ, ਹਸਪਤਾਲ ਵਗੈਰਾ ਕੱਪੜਾ ਨਾ, ਪਿੰਡਾਂ 'ਚ ਰਾਹ ਸਾਰੇ ਬਲਾਕ ਨੇ, ਉਹ ਵੀ ਬਲਾਕ ਨੇ।
ਹਾਂ, ਪਿੰਡਾਂ ਪੁੰਡਾਂ ਚੋਂ ਰਾਹ ਨਹੀਂ ਹੈਗੇ। ਅੱਛਾ,
ਹਾਂ, ਉੱਥੇ ਵੀ ਪੁਲਿਸ ਬੈਠੀ ਹੈ ਤੇ ਪੁਲਿਸ ਵਾਲੇ ਵਿਚਾਰੇ ਸਾਡੇ ਭਰਾ ਨੇ, ਅਸੀਂ ਵੀ ਉਹਨਾਂ ਦੇ ਭਰਾ ਵਾਂ।
ਉਹਦਾ ਹੁਕਮਾਂ ਦੇ ਬੱਧੇ ਆ।
ਆਹ ਹੁਕਮਾਂ ਦੇ ਬੱਧੇ ਨੇ, ਉਹ ਆਂਦੇ ਵੀ ਡੰਡਾ ਚੁੱਕੋ, ਸਰਕਾਰ ਆਂਦੀ ਵੀ ਡੰਡਾ ਚੁੱਕੋ ਮਾਰ।
ਚਲੋ, ਇਹਨਾਂ ਨੇ ਤਾਂ ਰੋਕਣ ਦੀ ਤਿਆਰੀ ਕਰ ਲਈ, ਹੁਣ ਤੁਹਾਡੀ ਕੀ ਤਿਆਰੀ ਹੈ?
ਹਾਂਜੀ, ਸਾਡੀ ਤਿਆਰੀ ਇਹ ਵੀ ਅੱਜ 5 ਵਜੇ ਦਾ ਫੈਸਲਾ ਵੇਖਦੇ ਆ ਕੀ ਆਂਦੇ ਨੇ ਮੰਤਰੀ ਚੰਡੀਗੜ੍ਹ, ਤੇ ਉਸ ਤੋਂ ਬਾਅਦ ਫਿਰ ਉਹੀ ਵਰਤੀਰਾ ਹੋਏਗਾ ਜਿਹੜਾ ਆਪਣਾ 19 ਚ ਹੋਇਆ ਸੀ।
ਠੀਕ ਹੈ, ਠੀਕ ਹੈ,
ਆ ਬੈਰੀਕੇਡ ਚੁੱਕ ਚੁੱਕ ਕੇ ਨਦੀ 'ਚ ਵਗਾਏ ਹਨ।
ਆ ਚੁੱਕ ਲਓਗੇ? ਤੁਹਾਨੂੰ ਬੈਰੀਕੇਡ ਨਹੀਂ ਤਾਂ ਕੰਧਾਂ ਖੜੀਆਂ ਕਰਤੀਆਂ ਸੀਮੈਂਟ ਦੀਆਂ
ਉਹ ਸਾਡੇ ਕੋਲ ਤੇ ਭਰਾਵਾ ਉਹ ਵੀ ਸਮਾਨ ਚੁੱਕਣਾ ਸਮੇਤ ਪੁਲ ਚੁੱਕ ਲਾਂਗੇ।
ਸਮੇਤ ਪੁਲ ਚੁੱਕ ਲਓਗੇ। ਇਹ ਮਤਲਬ ਜੇਰੇ ਨੇ। ਹਾਂਜੀ, ਉਹ ਕਹਿੰਦੇ ਸਮੇਤ ਪੁਲ ਹੀ ਚੱਕ। ਅੱਛਾ, ਤੁਸੀਂ ਚੱਕਣਾ ਨਹੀਂ ਪੁਲ? ਉਹ ਕਹਿੰਦੇ
ਚੱਕਿਆ ਜਾਊਗਾ ਜੀ, ਆਰਾਮ ਤੇ ਚੱਕਿਆ ਜਾਊਗਾ ਜੀ, ਆਰਾਮ ਤੇ ਚੱਕਿਆ ਜਾਊਗਾ ਜੀ।
ਹਾਂਜੀ,
ਇਹ ਹੈ ਕਿਆ, ਹੁਣ ਤਾਂ ਬਹਾਨਾ ਵੀ ਛੱਡਦੀ ਆ ਇਹਨਾਂ ਨੇ, ਤੁਹਾਨੂੰ ਹੀ ਪਤਾ ਹੋਊਗਾ।
ਅੱਛਾ, ਆਇਆ ਹੁਣ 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 ਚੱਕ ਲਾਂਗੇ, ਹੁਣ ਚੱਕ ਲਾਂਗੇ,
ਹੁਣ ਕੰਮ ਹੋਰ ਵਧੂਗਾ, ਹੁਣ ਬਹਾਨਾ ਛੱਡਤਾ, ਹੁਣ ਕੰਮ ਹੋਰ ਵਧੂਗਾ ਵੀਰ ਜੀ।
ਹੁਣ ਚੱਕ ਲਾਂਗੇ।
ਬਹਾਨਾ ਬਾਹਰ ਆ ਗਿਆ, ਹੁਣ ਕੰਮ ਹੋਰ ਵਧੂਗਾ।
ਠੀਕ
ਉਹ ਵੀ ਉਸ ਕਰਕੇ ਛੱਡਦੇ ਵੀ ਉਹ ਦੁਬਾਰਾ ਨਾ ਟਰਾਲੀਆਂ ਲੈ ਕੇ ਆਇਆ, ਬਾਅਦ ਚ ਕਦੀ ਉਹਨੂੰ ਰਿਲੀਜ਼ ਕਰੀਏ, ਇਹ ਵੀ ਦੇਖਿਓ।
ਠੀਕ, ਯਾਨੀ ਕਿ ਹੁਣ ਕਿਸਾਨਾਂ ਦਾ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਹੌਸਲੇ ਇਹਨਾਂ ਤਸਵੀਰਾਂ ਨੂੰ ਦੇਖ ਕੇ, ਇਸ ਮੰਜ਼ਰ ਨੂੰ ਦੇਖ ਕੇ ਹੋਰ ਵੱਧ ਗਏ ਨੇ, ਤੇ ਇਸ ਤੋਂ ਬਾਅਦ ਇਹ ਬੈਰੀਕੇਡ ਪਾਰ ਕਰਨੇ ਵੀ ਕੋਈ ਬਹੁਤੇ ਔਖੇ ਨਹੀਂ, ਇਹ ਬੈਰੀਕੇਡ ਵੀ ਸੌਖੇ ਪਾਰ ਹੋ ਜਾਣਗੇ। ਪਰ ਕੀ ਹਾਲਾਤ ਹੋਣਗੇ, ਕੀ ਸੂਰਤ ਹੋਵੇਗੀ, ਕੀ ਤਸਵੀਰਾਂ ਹੋਣਗੀਆਂ, ਭਲਕੇ ਕੀ ਇੰਤਜ਼ਾਮ, ਭਲਕੇ ਕਿਹੜੇ ਫੈਸਲੇ ਤੇ ਭਲਕੇ ਇਸ ਅੰਦੋਲਨ ਦੇ ਵਿੱਚ ਨਵਾਂ ਕੀ ਆਵੇਗਾ, ਇਹ ਤਾਂ ਹੁਣ ਕੱਲ ਦਾ ਸੂਰਜ ਚੜ੍ਹਨ ਤੋਂ ਬਾਅਦ ਹੀ ਪਤਾ ਲੱਗੇਗਾ। ਤੇ ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਜੁੜੇ ਰਹੋ Rozana Spokesman ਟੀਵੀ ਦੇ ਨਾਲ। ਮੈਂ ਸੁਰਖਾਬ, ਆਪਣੇ ਸਹਿਯੋਗੀ ਅਮਨਦੀਪ ਦੇ ਨਾਲ, Rozana Spokesman TV, Shambhu border.